ਅਹ ਭਗਤੋ ਜੈ ਮਾਤਾ ਦੀ। ਮਾਤਾ ਚਿੰਤਪੁਰਨੀ ਤੋਂ ਅਸੀਂ ਲਾਈਵ ਹੋ ਰਹੇ ਹਾਂ, ਜਿੱਥੇ ਕਿ ਅੱਜ ਕਲਾਕਾਰ ਬਹੁਤ ਲੱਗਣੇ ਸੀਗੇ ਤੇ ਕਿ ਰਾਤ ਬਾਰਿਸ਼ ਹੀ ਇੰਨੀ ਹੋ ਗਈ ਆ ਤੇ ਜਿੱਥੇ ਤਿੰਨ ਚਾਰ ਦਿਨ ਹੋ ਗਏ ਪੰਡਾਲ ਲੱਗਦੇ ਨੂੰ ਕਿ ਉਹ ਉਸ ਜਗ੍ਹਾ ਤੇ ਪਾਣੀ ਵੀ ਬਹੁਤ ਭਰ ਗਿਆ। ਆਓ ਤੁਹਾਨੂੰ ਪਾਣੀ ਦੀਆਂ ਲਾਈਵ ਤਸਵੀਰ, ਮੈਂ ਕੈਮਰਾ ਨੂੰ ਕਹਿੰਦਾ ਦਿਖਾ ਲਓ ਜੀ, ਪਾਣੀ ਦਿਖਾ ਦਿਓ। ਇਹ ਪਾਣੀ ਹੈ ਜੀ, ਇਹ ਰੋਡ ਤੋਂ ਲੈ ਕੇ ਉਹ ਪਾਣੀ ਦਾ ਟੈਂਕਰ ਵੀ ਵਿੱਚ ਹੋਇਆ ਵਾ। ਇੱਥੇ ਹਰ ਸਾਲ ਮਾਤਾ ਚਿੰਤਪੁਰਨੀ ਠੁਆਣਾ ਨੇੜੇ ਕੋਟ ਫਤੂਹੀ ਇੱਥੇ ਮੇਲਾ ਲੱਗਦਾ ਜੀ। ਤੇ ਆਹ ਤਿੰਨ ਚਾਰ ਦਿਨ ਹੋ ਗਏ ਤੇ ਵਾਟਰਪ੍ਰੂਫ ਵੀ ਨਹੀਂ ਪੰਡਾਲ ਲਾਇਆ, ਪ੍ਰਬੰਧਕਾਂ ਨੇ ਮਿਹਨਤ ਬੜੀ ਕੀਤੀ ਉਹ ਆ। ਤਾਂ ਆਹ ਕੁਰਸੀਆਂ ਵਗੈਰਾ ਇੱਥੋਂ ਚੱਕ ਰਹੇ ਆ। ਇਹ ਟੈਂਟ ਵਾਲੇ ਵੀ ਵੀਰ ਬੜੀ ਮਿਹਨਤ ਕਰ ਰਹੇ। ਹੁਣ ਟੈਂਪੂ ਕਿਆ ਪਤਾ ਟਰੈਕਟਰ ਪਾਉਣਾ ਪੈਣਾ ਮੂਹਰੇ ਜਾਂ ਕਿੱਦਾਂ ਹੋਣੀ ਆ, ਕਿ ਇਹ ਸਾਰੇ ਕੱਢ ਰਹੇ ਆ ਪਾਣੀ। ਗੋਡੇ ਗੋਡੇ ਤਿੰਨ ਤਿੰਨ ਫੁੱਟ ਇੱਥੇ ਚੜ੍ਹ ਗਿਆ ਪੰਡਾਲ ਦੇ ਵਿੱਚ, ਜਿਹਦੇ ਨਾਲ ਔਖਾ ਬੜਾ ਹੋ ਗਿਆ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹੈ ਨਾਂ ਆਪਣਾ?
ਸਲੀਮ ਜੀ, ਸਲੀਮ।
ਇਹ ਟੈਂਟ ਕੀ ਦਾ ਤੁਹਾਡਾ ਲੱਗਾ ਜੀ?
ਹਾਂਜੀ ਹਾਂਜੀ, ਸਲੀਮ ਕੋਟ ਫਤੂਹੀ ਤੋਂ ਜੀ।
ਅੱਛਾ, ਇਹ ਟੈਂਟ ਤੁਹਾਡਾ ਲੱਗਾ ਵਾ?
ਜੀ ਜੀ ਜੀ।
ਇਹ ਕਿੰਨੇ ਕੁ ਦਿਨ ਹੋ ਗਏ ਸੇ ਲਾਉਂਦਿਆਂ ਨੂੰ?
ਇਹ ਸਾਨੂੰ ਦੋ ਤਿੰਨ ਦਿਨ ਹੋ ਗਏ ਜੀ ਲੱਗਿਆਂ ਨੂੰ।
ਅੱਛਾ ਜੀ, ਹੁਣ ਰਾਤ ਮੀਂਹ ਪੈਣ ਨਾਲ ਪਾਣੀ ਲਗਭਗ ਦੋ ਦੋ ਢਾਈ ਢਾਈ ਫੁੱਟ ਚੜ੍ਹ ਗਿਆ।
ਢਾਈ ਤਿੰਨ ਫੁੱਟ ਪਾਣੀ ਹੋ ਗਿਆ ਜੀ।
ਤਿੰਨ ਫੁੱਟ ਪਾਣੀ ਕਹਿੰਦੇ।
ਰਾਤ ਨੂੰ ਬਹੁਤ ਪਾਣੀ ਆ ਗਿਆ, ਭਰ ਗਿਆ ਜੀ ਸਾਰੇ ਪਾਸੇ।
ਅੱਛਾ ਜੀ।
ਸਾਰਾ ਮੇਲਾ ਖਰਾਬ ਹੋ ਗਿਆ।
ਹਾਂਜੀ।
ਨੁਕਸਾਨ ਹੋ ਗਿਆ ਬਹੁਤ ਜ਼ਿਆਦਾ।
ਹਾਂਜੀ, ਤਾਂ ਹੁਣ ਫਿਰ ਮੇਲਾ ਤੇ ਅੱਜ ਕਲਾਕਾਰ ਨਹੀਂ ਲੱਗਦੇ ਰਹੇ?
ਕੈਂਸਲ ਹੋ ਗਿਆ ਜੀ, ਕੈਂਸਲ, ਮੇਲਾ ਕੈਂਸਲ ਹੋ ਗਿਆ ਜੀ।
ਕੈਂਸਲ ਹੋ ਗਿਆ ਜੀ।
ਕੈਂਸਲ ਹੋ ਗਿਆ ਜੀ।
ਫੇਰ ਲਾਣਗੇ ਜਾਂ ਅਗਲੇ ਸਾਲ ਤੇ ਗੱਲ ਚੱਲ ਗਈ?
ਨਹੀਂ, ਹੁਣ ਜੀ ਅਗਲੇ ਸਾਲ ਤੇ ਗੱਲ ਚੱਲ ਜਾਣੀ ਹੈ ਜੀ।
ਅੱਛਾ ਜੀ, thank you. ਇਹ ਸਲੀਮ ਅ, ਟੈਂਟ ਬੜੇ ਮਸ਼ਹੂਰ ਆ ਜੀ ਕੋਟਫਤੂਹੀ ਦੇ। ਸਾਡੇ ਵੀਰ ਬੜੇ ਠੰਡੇ ਸੁਭਾਅ ਦੇ ਆ, ਪੈਸੇ ਨੂੰ ਵੀ ਨਹੀਂ ਅੜਦੇ ਕਿ ਇੰਨੇ ਹਜ਼ਾਰ ਲੈਣਾ, ਲੱਖਾਂ ਦਾ ਕੰਮ ਇਹ ਹਜ਼ਾਰਾਂ 'ਚ ਹੀ ਕਰ ਦਿੰਦੇ ਆ। ਬੜੇ ਵਧੀਆ ਸੁਭਾਅ ਦੇ ਬੰਦੇ ਆ। ਕਿ ਚਲੋ ਨੁਕਸਾਨ ਤਾਂ ਇਹਨਾਂ ਦਾ ਵੀ ਹੋ, ਤਿੰਨ ਚਾਰ ਦਿਨ ਲੱਗਿਆਂ ਨੂੰ ਹੋ ਗਿਆ ਸੀਗੇ, ਹੁਣ ਕੀ ਕੀਤਾ ਜਾਵੇ। ਇਹ ਮਾਤਾ ਚਿੰਤਪੁਰਨੀ ਪਿੰਡ ਠੁਆਣਾ ਤੋਂ ਲਾਈਵ ਤਸਵੀਰਾਂ ਦੇਖ ਰਹੇ ਜੀ।